ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਦੋਸਤੋ, ਕੀ ਹਾਲ ਚਾਲ ਆ? ਸਾਰੇ ਠੀਕ ਠਾਕ ਹੋ ਜੀ? ਵਧੀਆ। Avneet Vlog channel 'ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ, ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਮੇਰੇ ਦੋਸਤੋ, ਤੇ ਵੀਡੀਓ ਨੂੰ ਵੱਧ ਤੋਂ ਵੱਧ ਵੇਖਿਆ ਕਰੋ ਮੇਰੇ ਦੋਸਤੋ, ਤੇ ਸ਼ੇਅਰ ਕਰਿਆ ਕਰੋ ਜੀ। ਹਾਂਜੀ, ਦਵਾਈ ਕਿਹਦੀ ਹੈ ਇਹ?
ਤੁਹਾਡੀ।
ਮੇਰੀ ਹੈ। ਹੁਣ ਇਹ ਦਵਾਈਆਂ ਤੇ ਚੱਲੀ ਜਾਂਦਾ ਕੰਮ ਅੱਜ ਕੱਲ੍ਹ ਸਾਰਾ, ਸਹੀ ਗੱਲ।
ਨਹੀਂ, ਤੁਹਾਡੀ।
ਕੱਪੜੇ ਲੈ ਕੇ ਆਏ ਰਾਤ ਤੁਸੀਂ, ਦਿਖਾ ਦਿਓ ਜੀ, ਪੈਂਟ ਸ਼ਰਟ ਕਿਹੜੀ ਲੈ ਕੇ ਆਏ?
ਕੱਲ ਲਿਆਂਦੇ ਆ ਕੱਪੜੇ।
ਹੂੰ।
ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਤੇ ਕੱਲ ਲਿਆਂਦੇ ਅਸੀਂ ਕੱਪੜੇ ਤੇ ਉੱਥੇ ਸਾਨੂੰ ਬਾਜ਼ਾਰ ਦਾ ਨਾ ਵਲੌਗ ਬਣਾਇਆ ਨਹੀਂ ਗਿਆ। ਵੈਸੇ ਹਜੇ ਤੱਕ ਘਰੇ ਘਰੇ ਬਣਾਉਣਾ ਸਿੱਖੇ ਆ, ਬਾਹਰ ਥੋੜਾ ਬਹੁਤਾ ਜਿਹਾ ਬਣਾਉਣੇ ਪਰ ਜ਼ਿਆਦਾ ਨਹੀਂ ਗਿਆ। ਤੇ ਚਲੋ ਜਿਵੇਂ ਜਿਵੇਂ ਆਪਾਂ ਵਲੌਗ ਹਨਾ ਬਣਾਉਂਦੇ ਜਾਵਾਂਗੇ, ਉਵੇਂ ਥੋੜਾ ਜਿਹਾ ਵੀ ਆਦਤ ਜਿਹੀ ਬਣ ਜੂਗੀ ਹਨਾ ਬਾਹਰ ਬੋਲਣ ਦੀ। ਤੇ ਚਲੋ ਫਿਰ ਸਭ ਤੋਂ ਪਹਿਲਾਂ ਤੁਹਾਨੂੰ ਮੈਂ ਦਿਖਾਉਣੀ ਹੁਣ ਕੱਪੜੇ ਨਵੇਂ।
ਤੇ ਇੱਕ ਤੁਹਾਨੂੰ ਚੀਜ਼ ਹੋਰ ਮੈਂ ਦਿਖਾਉਣਾ ਦੋਸਤੋ, ਆਹ ਮੇਰੀ ਗੁੜੀਆ ਨੇ ਕੱਲ੍ਹ ਨਾ ਇਹ ਕੀ ਆ ਟੈਡੀ
ਨਹੀਂ, ਇਹ ਡੋਰੀਮੋਨ।
ਡੋਰੀਮੋਨ ਬਣਾਇਆ ਕੱਲ।
ਟਾਈਮ ਪੀਸ ਖਰਾਬ ਸੀ।
ਟਾਈਮ ਪੀਸ ਖਰਾਬ ਸੀ, ਉਹਦਾ ਸ਼ੀਸ਼ੇ ਦੇ ਉੱਤੇ ਬਣਾਇਆ ਜੀ। ਆ ਤੁਹਾਨੂੰ ਦਿਖਾਵਾਂ, ਆ ਵੇ, ਆ ਸ਼ੀਸ਼ਾ ਹੈ, ਇਹ ਸ਼ੀਸ਼ੇ ਦੇ ਉੱਤੇ ਬਣਾਇਆ ਹੋਇਆ ਆ। ਹੋਰ ਵੀ ਵਾਧੂ ਤਰ੍ਹਾਂ ਦੀਆਂ ਚੀਜ਼ਾਂ ਬਣਾਉਂਦੀਆਂ ਮੇਰੀ ਗੁੜੀਆ, ਦੇਖਿਓ ਮਾੜਾ ਜਿਹਾ।
ਇਹ ਤਾਂ ਦਿਖਾਈਆਂ।
ਆ ਇਹ ਹੈਂ ਦਿਖਾਈਆਂ, ਚੱਲ ਕੋਈ ਨਹੀਂ, ਆਪਾਂ ਦੁਬਾਰੇ ਦਿਖਾ ਦਿੰਦੇ। ਆ ਵੇ, ਆਹ ਚੀਜ਼ ਹੋ ਗਈ ਜਿਵੇਂ। ਬਹੁਤ ਸੋਹਣੀ ਕਰਦੀ ਹੈ ਪੇਂਟਿੰਗ।
ਉਦੋਂ ਦੇ ਉਵੇਂ ਹੀ ਰੱਖ।
ਰਾਤ ਤਾਂ ਹਨੇਰਾ ਹੋ ਗਿਆ ਵੇਖਣ ਦਾ।
ਸ਼ਰਟ ਥੋੜੀ ਸੂਟ ਕਰਾਉਣੀ ਪਊਗੀ ਤੁਹਾਡੇ ਵਾਲੀ ਨਾ, ਉਹ ਜਿੱਦਣ ਤੁਸੀਂ ਘਰੇ ਗਏ ਉਦੋਂ ਕਰਾ ਲਿਓ।
ਹੈਂ? ਹੂੰ, ਅੱਧੇ ਕਰਾ ਦਾਂਗੇ।
ਆਹ ਸੀ ਤੁਹਾਡੀ ਅਭੀ ਦੀ। ਹਾਂਜੀ, ਆਹ ਦੇਖੋ, ਆਹ ਹੈਗੀ ਆ ਅਵਨੀਤ ਦੀ ਪੈਂਟ ਸ਼ਰਟ।
ਕੱਪੜੇ ਤਾਂ ਪੂਰੇ ਬ੍ਰਾਂਡ ਲੈ ਆ ਵੀ। ਹੈਂ, ਵੀ ਫਿਰ ਘੈਂਟ।
ਹਾਂ। ਤੇ
ਠੀਕ ਆ, ਦਿਖਾਈ ਹਲੇ ਇੱਧਰ ਪੈਂਟ।
ਹਾਂ, ਦੇਖੋ।
ਹੂੰ, ਆਹ ਪੈਂਟ ਲਿਆਂਦੀ ਆ।
ਹਾਂ, ਆਹ ਪੈਂਟ ਤੇ ਆਹ ਹੈਗੀ ਹੈ ਸ਼ਰਟ।
ਠੀਕ ਆ। ਹੂੰ, ਕੱਪੜੇ ਤਾਂ ਸੋਹਣੇ ਲਿਆਂਦੇ।
ਤੁਹਾਡੀ ਪੈਂਟ ਸ਼ਰਟ ਵੀ।
ਠੀਕ ਆ।
ਤੁਹਾਡੇ ਵਾਲੀ ਪਰ ਸ਼ਰਟ ਸੂਟ ਕਰਾਉਣੀ ਪਊਗੀ ਹਨਾ ਥੋੜੀ। ਪਹਿਲਾਂ ਮੈਂ ਫਿਟਿੰਗ ਕਰ ਦੂੰਗੀ, ਉਸ ਤੋਂ ਬਾਅਦ ਫਿਰ ਸ਼ਰਟ ਸੂਟ ਕਰਾ ਦੂੰਗੀ।
ਹੂੰ। ਹਾਂ, ਨਹੀਂ ਸੋਹਣੇ ਆ ਕੱਪੜੇ।
ਹੈਂ, ਆਹ ਦੇਖੋ, ਆਹ ਲਿਆਂਦੀ ਹੈ ਇਹਨਾਂ ਦੀ ਪੈਂਟ ਸ਼ਰਟ।
ਹੂੰ, ਵਧੀਆ ਲਿਆਂਦੇ ਆ।
ਪੈਂਟਾਂ ਇੱਕੋ ਜਿਹੀਆਂ ਹੀ ਆ ਹਨਾ ਥੋੜੀ ਤੁਹਾਡੇ।
ਆਹ ਮੇਰੀ ਪੈਂਟ ਆ। ਹਾਂ, ਥੋੜੀ ਲਾਈਨਿੰਗ ਦਾ ਫ- ਉਹਦਾ ਫਰਕ ਆ ਕਲਰ ਦਾ।
ਹਾਂ, ਕਲਰ ਦਾ।
ਇਹ ਬਲੈਕ ਚ ਆ, ਉਹ ਥੋੜੀ ਨੀਲੇ ਕਲਰ ਜਿਹੇ ਚ ਆ, ਬਲੂ ਕਲਰ ਚ ਆ।
ਹਾਂ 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 ਹੂੰ ਤੇ ਆਹ ਸ਼ਰਟ ਕਮੈਂਟ ਕਰਕੇ ਤੁਸੀਂ ਜ਼ਰੂਰ ਦੱਸੋ ਵੀ ਪੈਂਟਾਂ ਸ਼ਰਟਾਂ ਦੋਨੇ ਸੋਹਣੀਆਂ ਨਾ।
ਹੂੰ।
ਠੀਕ ਹੈ ਜੀ।
ਹਾਂ, ਇਹ ਕਿਸ ਤਰ੍ਹਾਂ ਦੀਆਂ ਲੱਗੀਆਂ ਤੁਹਾਨੂੰ?
ਦੇਖ ਉਧਰ ਹੱਸੀ ਜਾਂਦਾ, ਉਧਰ ਹੱਸੀ ਜਾਂਦਾ ਵੀ ਮੰਮੀ ਕੀ ਬੋਲੀ ਜਾਂਦੀ ਹੈ।
ਹੱਸਦਾ ਹੈ, ਕੋਈ ਨਹੀਂ, ਦੱਸੀ ਜਾਣਾ।
ਹੈਂ, ਚਲੋ ਕੋਈ ਗੱਲ ਨਹੀਂ। ਤੇ ਇੱਕ ਮੈਂ ਤੁਹਾਨੂੰ ਹੋਰ ਚੀਜ਼ ਦਿਖਾਉਣੀ, ਕੱਲ ਮੈਂ ਲਿਆ ਚੁੱਲ੍ਹਾ ਤੇ ਹਜੇ ਉਹਦੇ 'ਚ ਮਿੱਟੀ ਲਾਉਣੀ ਆ। ਚਲੋ ਆ ਜਾਓ ਬਾਹਰ।
ਚੁੱਲ੍ਹਾ ਸੀ ਤਾਂ ਸੀਗਾ ਤੇ ਉਹ ਨਾ ਟੁੱਟ ਗਿਆ ਸੀਗਾ, ਤੇ ਫਿਰ ਕੱਲ੍ਹ ਨਾ ਗਲੀ ਦੇ ਵਿੱਚ ਰੇਹੜੇ ਵਾਲਾ ਆਇਆ ਸੀਗਾ, ਤੇ ਫਿਰ ਰੇਹੜੇ ਵਾਲੇ ਤੋਂ ਮੈਂ ਚੁੱਲ੍ਹਾ ਲੈ ਲਿਆ।
ਨਾਲ ਲੈਂਦਾ ਚੁੱਲ੍ਹਾ।
ਦੁਕਾਨ ਤੋਂ ਲਿਆਉਣੇ ਤਾਂ ਥੋੜ੍ਹਾ ਜਿਹਾ ਮਹਿੰਗਾ ਪੈਂਦਾ ਹੈਗਾ, ਵੀ ਡੇਢ ਕੁ ਸੌ ਦਾ ਪੈਂਦਾ ਹੈਗਾ, ਤੇ ਗਲੀ ਦੇ ਵਿੱਚ ਵੈਸੇ ਤਾਂ ਉਹਨੇ ਕਿਹਾ ਸੀਗਾ ਵੀ ਇੱਕ ਸੌ ਵੀਹ।
ਆ ਮਿੱਟੀ ਲੱਗੀ ਹੋਈ ਇਹਦੇ ਅੰਦਰ ਲਾ- ਲਾਉਂਦੇ?
ਹੈਂ,
ਅੱਛਾ, ਮਿੱਟੀ ਤਾਂ ਲੱਗੀ ਨਹੀਂ ਇਹਦੇ ਅੰਦਰ।
ਮਿੱਟੀ ਤਾਂ ਲਾਉਣੀ, ਅੱਜ ਲਾਉਂਗੀ, ਅੱਜ ਲਾਉਂਗੀ। ਤੂੜੀ ਹੈ ਨਹੀਂ ਸੀਗੀ, ਤਾਂ ਕਰਕੇ ਫਿਰ ਮੈਂ ਕਿਹਾ ਪਹਿਲਾਂ ਥੋੜ੍ਹੀ ਤੂੜੀ ਲਿਆਵਾਂਗੀ ਜਾਂ ਰੀਨ ਜੀ ਥੋੜ੍ਹੀ ਪਾ ਕੇ ਨਾ, ਫਿਰ ਮਲਣ ਜੇ ਤੇ ਵਧੀਆ ਮਿੱਟੀ ਜਿਹੀ ਲੱਗ ਜੂਗੀ। ਫਿਰ ਨਾ ਮਿੱਟੀ ਲਾਉਣ ਨਾਲ ਚੁੱਲ੍ਹਾ ਪਾਟਦਾ ਨਹੀਂ ਕਹਿ ਦਿੰਦੇ ਆ, ਤੇ ਵਧੀਆ ਰਹਿੰਦਾ, ਕਾਫੀ ਟਾਈਮ ਟੱਪ ਜਾਂਦਾ ਹੈਗਾ। ਤੇ ਚਲੋ ਜੀ, ਫਿਰ ਚੁੱਲ੍ਹਾ ਲੈ ਲਿਆ, ਮਾੜੀ ਮੋਟੀ ਅੱਗ ਮਚਾਇਆ ਕਰਾਂਗੇ, ਬੱਚੇ ਸੇਕ ਲਿਆ ਕਰਨਗੇ।
ਹੂੰ ਉਸ ਰਾਤ ਮਨੀ ਪਲਾਂਟ ਇਹ ਆਂਦੇ ਨਾ ਕਿ ਚੋਰੀ ਦਾ ਲੱਗਦਾ, ਤੇ ਉਹ ਕੱਲ ਆਂਟੀ ਹੋਰੀ ਹੈ ਨਹੀਂ।
ਹਾਂ,
ਵੈਸੇ ਤਾਂ ਆਪਾਂ ਕੋਈ ਇਹੋ ਜਿਹਾ ਕੰਮ ਨਹੀਂ ਕਰਦੇ, ਪਰ ਮਨੀ ਪਲਾਂਟ ਦੀ ਚੋਰੀ ਕਰਨੀ ਪਈ।
ਨਹੀਂ ਤੇ ਇੱਕ ਆ ਇੱਕ ਇੱਧਰ ਲਾਇਆ ਨਿੱਕਾ ਜਿਹਾ, ਇੱਕ ਆ ਸੀ ਨਿੱਕਾ ਜਿਹਾ ਇੱਧਰ,
ਹਾਂ, ਆਹ ਤਾਂ ਹੋ ਗਿਆ, ਕਰਨੀ ਲੱਗ ਗਿਆ ਤਾਂ ਲੱਗ
ਇਹ ਤਾਂ ਲੱਗ ਗਿਆ। ਮੈਂ ਤੁਹਾਨੂੰ ਕਿਹਾ ਇਹ ਨਾ ਐ ਨੀ ਗਾ, ਇਹ ਐ ਨੀ ਝੜ ਲੱਗਦੀ।
ਹੂੰ ਉਹ ਇੱਥੇ ਯਾਰ ਮੈਂ ਉਹਦੇ ਬੀਜ ਸਿੱਟੇ ਸੀ, ਹੋਏ ਨਹੀਂ ਹਨਾ।
ਹਾਂ, ਨਹੀਂ ਨਹੀਂ, ਐ ਨੀ ਝੜ ਲੱਗਦੀ।
ਵੈਂਗਣੀ ਤੇ ਘੱਟ ਲੱਗਦੀ ਵੈਂਗਣੀ ਹਨਾ ਹੁਣ ਥੋੜੀ ਜਿਹੀ ਮੌਸਮ ਦੇ ਹਿਸਾਬ ਨਾਲ ਹੈ ਵੀ।
ਹਾਂ, ਇਹ ਐ ਨੀ ਲੱਗਦੀ ਜਿਹੜੀ ਤੁਸੀਂ ਟਾਹਣੀ ਪੱਟ ਕੇ ਲਿਆਂਦੀ, ਐ ਨੀ। ਮੈਨੂੰ ਅੰਚਲ ਦੀ ਮੰਮੀ ਨੇ ਕਿਹਾ ਸੀਗਾ, ਮੈਨੂੰ ਕਹਿੰਦੀ ਨਾ ਜਿਵੇਂ ਥੱਲਿਓਂ ਵੀ ਟਾਹਣੀ ਜੜੋਂ ਪੱਟ ਕੇ ਲਿਆਉਣੀ ਨਾਲ ਟਾਹਣੀ, ਫੇਰ ਲੱਗਦੀ, ਉਵੇਂ ਨਹੀਂ ਜਿਵੇਂ ਵੱਲ ਨਾਲੋਂ ਆਪਾਂ ਵੇਲ ਨਾਲੋਂ ਪੱਟ ਲਈਏ ਨਾ ਤੇ ਟਾਹ ਟਾਹਣੀ ਤੋੜ ਲਈਏ, ਉਵੇਂ ਨਹੀਂ ਲੱਗਦੀ ਗੀ।
ਹੂੰ ਹੂੰ ਆਹੋ, ਮੈਂ ਸਮਝ ਗਿਆ।
ਹਾਂਜੀ, ਤੇ ਹੁਣ ਮੈਂ ਲਾਉਣੀ ਆ ਚੁੱਲ੍ਹੇ ਨੂੰ ਮਿੱਟੀ। ਤੇ ਮਿੱਟੀ ਚਿੱਟੀ ਤਾਂ ਹੈ ਨਹੀਂ ਸੀਗੀ, ਤੁਹਾਨੂੰ ਪਤਾ ਹੀ ਹੁਣ ਚਿੱਟੀ ਮਿੱਟੀ ਤਾਂ ਬਹੁਤ ਘੱਟ ਮਿਲਦੀ ਆ, ਤੇ ਲਾਲ ਮਿੱਟੀ ਪਈ ਸੀਗੀ ਸਾਡੇ, ਤੇ ਮੈਂ ਉਹਦੇ ਵਿੱਚ ਹੀ ਥੋੜ੍ਹੀ ਜਿਹੀ ਤੂੜੀ ਜਿਹੀ ਮਲਣ ਜਿਹਾ ਪਾ ਕੇ, ਤੇ ਹੁਣ ਬਸ ਮੈਂ ਭਿਉਣੀ ਹੈਗੀ, ਤੇ ਥੋੜ੍ਹੀ ਜਿਹੀ ਤਾਂ ਮੈਂ ਲਾ ਤੀ ਹੈਗੀ ਆ, ਤੇ ਥੋੜ੍ਹੀ ਜਿਹੀ ਬਸ ਮੈਂ ਹੋਰ ਲਾ ਦਿੰਦੀ ਹੈਗੀ ਆ। ਪਤਾ ਕੀ ਗੱਲ ਆ, ਫਿਰ ਇਹਦੇ ਨਾਲ ਨਾ ਕਹਿ ਦਿੰਦੇ ਆ ਕਿ ਦੂਜਾ ਵੀ ਅੰਦਰਲੇ ਪਾਸੇ ਆਪਾਂ ਹੈ ਨਾ ਜਿਹੜਾ ਸੀਮੈਂਟ ਦਾ ਚੁੱਲ੍ਹਾ ਹੁੰਦਾ ਹੈਗਾ, ਇਹਦੇ 'ਤੇ ਆਪਾਂ ਵਿੱਚ ਮਿੱਟੀ ਲਾ ਲਈਏ ਤੇ ਫਿਰ ਚੁੱਲ੍ਹਾ ਪਾੜਦਾ ਨਹੀਂ, ਕਾਫੀ ਚਿਰ ਹੰਢ ਜਾਂਦਾ ਹੈਗਾ। ਤੇ ਮੈਂ ਵੀ ਆਖਿਆ ਚੱਲ ਆਪਾਂ ਹੁਣ ਉਹ ਲਾ ਦਿੰਦੇ ਮਿੱਟੀ। ਮੈਂ ਕਿਹਾ ਚੱਲ ਇੱਕ ਦੋ ਦਿਨਾਂ ਵਿੱਚ ਇਹ ਸੁੱਕ ਜੂਗਾ। ਇੱਧਰਲੇ ਪਾਸੇ ਨਾ ਥੋੜ੍ਹੀ ਜਿਹੀ ਧੁੱਪ ਘੱਟ ਆਉਂਦੀ ਆ ਤੇ ਛਾਂ ਗੀ ਹੈਗੀ ਆ, ਤੇ ਬਸ ਦੋ ਕੁ ਦਿਨਾਂ ਵਿੱਚ ਦੀ ਅੱਠ ਜੂਗਾ, ਤੇ ਫਿਰ ਇਹਦੇ 'ਚ ਅੱਗ ਮਚਾ ਲਾਂਗੇ। ਨਹਾ ਨੂਹ ਕੇ ਜਵਾਕ ਸੇਕ ਲੈਂਦੇ ਹੈਗੇ, ਆਪ ਵੀ ਬਹਿ ਜਾਈਦਾ, ਕਿਉਂਕਿ ਹੁਣ ਸਰਦੀ ਦਾ ਟਾਈਮ ਹੈਗਾ। ਤੇ ਹਾਂਜੀ, ਮੈਂ ਬਣਾਉਣ ਲੱਗੀ ਹੁਣ ਮੂਲੀਆਂ ਦੇ ਪਰੌਂਠੇ। ਤੇ ਮੈਂ ਮੂਲੀਆਂ ਲਈਆਂ ਤਿੰਨ, ਠੀਕ ਹੈ। ਇਹਨਾਂ ਨੂੰ ਪਾਣੀ ਦੇ ਨਾਲ ਪਹਿਲਾਂ ਧੋ ਕੇ, ਕਈ ਵਾਰ ਮਿੱਟੀ ਮੁੱਟੀ ਜਿਹੀ ਲੱਗੀ ਹੁੰਦੀ ਹੈ ਹਨਾ, ਤੇ ਧੋ ਲੈਂਦੇ ਆ। ਤੇ ਧੋ ਕੇ ਹੁਣ ਆਪਾਂ ਇਹਨਾਂ ਨੂੰ ਕਰ ਲੈਂਦੇ ਹਾਂ ਕੱਦੂਕਸ਼। ਬੱਚੇ ਆਂਦੇ ਅੱਜ ਸਾਨੂੰ ਮੂਲੀਆਂ ਦੇ ਪਰੌਂਠੇ ਬਣਾ ਕੇ ਦਿਓ। ਮੈਂ ਕਿਹਾ ਚਲੋ ਠੀਕ ਆ, ਅੱਜ ਆਪਾਂ ਮੂਲੀਆਂ ਦੇ ਪਰੌਂਠੇ ਬਣਾ ਲੈਂਦੇ ਹਾਂ। ਤੇ ਹੁਣ ਇਹਨਾਂ ਦਾ ਪਤਲਾ ਪਤਲਾ ਪਹਿਲਾਂ ਛਿਲਕਾ ਲਾ ਦਾਂਗੇ, ਉਸ ਤੋਂ ਬਾਅਦ ਇਹਨੂੰ ਕੱਦੂਕਸ਼ ਕਰ ਲਾਂਗੇ ਮੂਲੀਆਂ ਨੂੰ। ਵੈਸੇ ਤਾਂ ਮੈਂ ਦੋ ਕਿੱਲੋ ਮੂਲੀਆਂ ਲਈਆਂ ਸੀਗੀਆਂ, ਅੰਕਲ ਤੀਹ ਰੁਪਈਏ ਦੀਆਂ ਨਾ, ਤੇ ਦੋ ਕਿੱਲੋ ਮੂਲੀਆਂ ਦੇਈ ਜਾਂਦਾ ਸੀ, ਤਾਂ ਕਰਕੇ ਫਿਰ ਮੈਂ ਕਿਹਾ ਚੱਲ ਦੋ ਕਿੱਲੋ ਲੈ ਲਈਏ ਮੂਲੀਆਂ। ਤੇ ਅੱਧੀਆਂ ਮੂਲੀਆਂ ਮੈਂ ਰੱਖ ਦਿੱਤੀਆਂ ਫਰਿੱਜ ਦੇ ਵਿੱਚ, ਉਹਨਾਂ ਦਾ ਸਲਾਦ ਬਣਾ ਕੇ ਖਾ ਲਾਂਗੇ ਜਾਂ ਸਬਜ਼ੀ ਬਣਾ ਕੇ ਖਾ ਲਾਂਗੇ। ਤੁਹਾਡੇ ਨਾਲ ਵੀ ਆਪਾਂ ਜਿਹੜੀ ਮੂਲੀਆਂ ਦੀ ਸਬਜ਼ੀ ਦੀ ਰੈਸਪੀ ਜ਼ਰੂਰ ਸ਼ੇਅਰ ਕਰਾਂਗੇ, ਬਹੁਤ ਵਧੀਆ ਬਣਦੀ ਹੈਗੀ ਹੈ। ਮੂਲੀਆਂ ਦੇ ਪੱਤਿਆਂ ਦੀ ਸਬਜ਼ੀ ਵੀ ਬਹੁਤ ਵਧੀਆ ਬਣਦੀ ਹੈ। ਬਸ ਹੁਣ ਇਹਨਾਂ ਨੂੰ ਮੂਲੀਆਂ ਨੂੰ ਆਪਾਂ ਕੱਦੂਕਸ਼ ਕਰ ਲੈਣਾ। ਛਿੱਲ ਤਾਂ ਲਿਆ ਗਾ, ਤੇ ਆਹ ਜਿਹੜਾ ਮੋਟਾ ਪਾਸਾ ਹੁੰਦਾ ਨਾ ਕੱਦੂਕਸ਼ ਦਾ, ਉਹਦੇ ਤੇ ਮੈਂ ਆਲੂ ਜਿਹੜਾ ਮੂਲੀਆਂ ਨੂੰ ਕੱਦੂਕਸ਼ ਕਰੀ ਜਾਂਦੀ ਹਾਂ।
ਹਾਂਜੀ, ਮੂਲੀਆਂ ਨੂੰ ਆਪਾਂ ਕੱਦੂਕਸ਼ ਕਰ ਲਿਆ ਹੈਗਾ, ਦੇਖੋ ਬਹੁਤ ਵਧੀਆ ਕੱਦੂਕਸ਼ ਹੋ ਗਿਆ। ਤੇ ਇੱਧਰ ਆਪਾਂ ਪਰਾਤ ਦੇ ਵਿੱਚ ਨਾ ਮੈਂ ਆਟਾ ਵੀ ਛਾਣ ਲਿਆ ਹੈਗਾ, ਤੇ ਬਸ ਹੁਣ ਫਟਾਫਟ ਆਪਾਂ ਆਟਾ ਗੁੰਨ ਲੈਂਦੇ ਹਾਂ। ਤੇ ਇਹਨਾਂ ਮੂਲੀਆਂ ਨੂੰ ਆਪਾਂ ਪਹਿਲਾਂ ਥੋੜ੍ਹਾ ਜਿਹਾ ਨਾ ਆਟਾ ਕੱਢ ਲਈਏ, ਮੈਨੂੰ ਥੋੜ੍ਹਾ ਜਿਹਾ ਜ਼ਿਆਦਾ ਲੱਗਦਾ ਹੈਗਾ। ਜੇ ਜ਼ਰੂਰਤ ਪਈ ਤਾਂ ਥੋੜ੍ਹਾ ਬਹੁਤਾ ਪਾ ਲਾਂਗੇ ਹਨਾ, ਕਿਉਂਕਿ ਜਿਸ ਹਿਸਾਬ ਨਾਲ ਪਰਿਵਾਰ ਆ ਹਨਾ, ਉਸ ਹਿਸਾਬ ਨਾਲ ਆਪਾਂ ਆਟਾ ਗੁੰਨ ਲਾਂਗੇ। ਤੇ ਹੁਣ ਆਟੇ ਨੂੰ ਪਹਿਲਾਂ ਛਾਣ ਲਿਆ ਸੀਗਾ, ਸਾਰੀਆਂ ਮੂਲੀਆਂ ਆਪਾਂ ਪਾ ਦਾਂਗੇ। ਮੂਲੀਆਂ ਦਾ ਮੈਂ ਪਾਣੀ ਨਹੀਂ ਸੀ ਕੱਢਿਆ, ਸਣੇ ਪਾਣੀ ਆਪਾਂ ਮੂਲੀਆਂ ਪਾ ਤਾ। ਤੇ ਹੁਣ ਆਪਾਂ ਮਸਾਲੇ ਐਡ ਕਰਾਂਗੇ, ਪੂਰੇ ਮਸਾਲੇ ਵਾਲੇ ਜਿਹੜੇ ਆਪਾਂ ਪਰੌਂਠੇ ਬਣਾਵਾਂਗੇ ਵਧੀਆ ਟੇਸਟੀ। ਤੇ ਨੂਣ ਪਾ ਦਾਂਗੇ ਆਪਾਂ ਸਵਾਦ ਅਨੁਸਾਰ, ਤੇ ਇੱਕ ਚਮਚ ਪਾ ਦਾਂਗੇ ਆਪਾਂ ਧਨੀਆ ਪਾਊਡਰ। ਇਹ ਨਾ ਜ਼ਿਆਦਾ ਵੱਡਾ ਨਹੀਂ ਚਮਚਾ ਪਲਾਸਟਿਕ ਦਾ ਨਾ, ਜਿਹੜਾ ਚਮਚਾ ਇਹ ਛੋਟਾ ਹੈਗਾ। ਤੇ ਅੱਧਾ ਚਮਚ ਪਾ ਦਾਂਗੇ ਹਲਦੀ ਦਾ, ਅੱਧਾ ਚਮਚ ਪਾ ਦਾਂਗੇ ਪੀਸੀ ਲਾਲ ਮਿਰਚ ਪਾਊਡਰ, ਤੇ ਅੱਧਾ ਕੁ ਚਮਚ ਪਾ ਦਾਂਗੇ ਕਸ਼ਮੀਰੀ ਲਾਲ ਮਿਰਚ ਪਾਊਡਰ। ਪਹਿਲਾਂ ਤਿੱਖੀ ਵਾਲੀ ਪਾਈ ਸੀਗੀ ਤੇ ਹੁਣ ਇਹ ਸਿਰਫ ਕਲਰ ਵਾਸਤੇ ਪਾਈ ਹੈਗੀ ਆ। ਤੇ ਥੋੜ੍ਹਾ ਜਿਹਾ ਜੀਰਾ ਪਾ ਦਾਂਗੇ, ਯਾਨੀ ਕਿ ਅੱਧਾ ਕੁ ਚਮਚ। ਤੇ ਥੋੜ੍ਹਾ ਜਿਹਾ ਆਪਾਂ ਹੋਰ ਪਾਵਾਂਗੇ ਮਸਾਲੇ, ਤੇ ਥੋੜ੍ਹੀ ਜਿਹੀ ਪਾ ਦਾਂਗੇ ਕਾਲੀ ਪੀਸੀ ਮਿਰਚ, ਕਾਲੀ ਮਿਰਚ ਜਿਹੜੀ ਹੁੰਦੀ ਹੈ ਨਾ ਪੀਸੀ ਵੀ, ਉਹ ਪਾਈ ਹੈ। ਤੇ ਇੱਕ ਚਮਚ ਪਾ ਦਾਂਗੇ ਚਾਟ ਮਸਾਲੇ ਦਾ। ਜੇ ਤੁਹਾਡੇ ਕੋਲੇ ਹਰਾ ਧਨੀਆ ਹੋਵੇ ਤਾਂ ਤੁਸੀਂ ਉਹ ਵੀ ਐਡ ਕਰ ਸਕਦੇ ਆ, ਤੇ ਅਦਰਕ ਲਸਣ ਵੀ ਤੁਸੀਂ ਐਡ ਕਰ ਸਕਦੇ ਆ। ਵੈਸੇ ਮੈਂ ਅਦਰਕ ਲਸਣ ਪਾਉਂਦੀ ਨਹੀਂ ਗੀ, ਕਿਉਂਕਿ ਮੇਰੇ ਬੱਚਿਆਂ ਦੇ ਵੀ ਤੁਸੀਂ ਨਾ ਪਾਇਓ, ਤਾਂ ਨਹੀਂ ਮੈਂ ਪਾਇਆ ਗਾ। ਤੇ ਜੇ ਹਰੀ ਮਿਰਚ ਵੀ ਤੁਸੀਂ ਐਡ ਕਰਨਾ ਚਾਹੋ, ਤੁਸੀਂ ਉਹ ਵੀ ਐਡ ਕਰ ਸਕਦੇ ਹੋ। ਤੇ ਮੈਂ ਤਾਂ ਬੱਚਿਆਂ ਕਰਕੇ ਪਾਈ ਨਹੀਂ ਸੀ ਹਰੀ ਮਿਰਚ, ਤਾਂ ਕਰਕੇ ਬਸ ਆਹੀ ਮਸਾਲੇ ਆਪਾਂ ਪਾਏ ਹੈਗੇ ਆ। ਇਹਨਾਂ ਮਸਾਲਿਆਂ ਨਾਲ ਵੀ ਪਰੌਂਠੇ ਬਹੁਤ ਵਧੀਆ ਬਣ ਜਾਂਦੇ ਹੈਗੇ ਆ। ਹੁਣ ਮੂਲੀ ਦੇ ਵਿੱਚ ਨਾ ਵਾਹਵਾ ਪਾਣੀ ਹੁੰਦਾ ਹੈਗਾ, ਤੇ ਫਿਰ ਆਪਾਂ ਪਹਿਲਾਂ ਇੱਕ ਵਾਰੀ ਮੂਲੀ ਦੇ ਪਾਣੀ ਦੇ ਨਾਲ ਹੀ ਆਪਾਂ ਆਟਾ ਗੁੰਨਦੇ ਹਾਂ। ਜੇ ਥੋੜ੍ਹੀ ਬਹੁਤੀ ਜ਼ਰੂਰਤ ਪਈ ਤਾਂ ਆਪਾਂ ਪਾਣੀ ਹੋਰ ਪਾ ਲਾਂਗੇ। ਮੈਨੂੰ ਥੋੜ੍ਹੇ ਜਿਹੇ ਪਾਣੀ ਦੀ ਜ਼ਰੂਰਤ ਪਊਗੀ, ਬਸ ਥੋੜ੍ਹਾ ਜਿਹਾ ਪਾਣੀ ਹੱਥ 'ਤੇ ਪਹਿਲਾਂ ਪਾਣੀ ਪਾ ਲਾਂਗੇ, ਉਸ ਤੋਂ ਬਾਅਦ ਆਪਾਂ ਇੱਦਾਂ ਹੀ ਪਾ ਲਾਂਗੇ ਪਾਣੀ, ਕਿਉਂਕਿ ਜੇ ਇੱਕੇ ਵਾਰ ਆਪਾਂ ਪਾਣੀ ਪਾਵਾਂਗੇ ਨਾ ਤੇ ਐਂ ਲੱਗਦਾ ਕਿਤੇ ਆਟਾ ਢਿੱਲਾ ਨਾ ਹੋ ਜਾਏ, ਫਿਰ ਪਰੌਂਠੇ ਹੋਰ ਹੀ ਬਣ ਜਾਣਗੇ। ਹੱਥ 'ਤੇ ਪਾਣੀ ਪਾ ਕੇ ਉਸ ਤੋਂ ਬਾਅਦ ਫਿਰ ਆਟੇ ਦੇ ਵਿੱਚ ਪਾਣੀ ਪਾ ਲਓ। ਹਾਂਜੀ, ਆਟਾ ਗੁੰਨ ਕੇ ਮੈਂ ਰੱਖ ਲਿਆ ਪਰਾਤ ਦੇ ਵਿੱਚ। ਤੇ ਇੱਧਰ ਆਪਣੇ ਕੋਲ ਹੈਗਾ ਸੁੱਕਾ ਆਟਾ, ਆਪਾਂ ਪਹਿਲੇ ਹੀ ਕੱਢ ਲਿਆ ਸੀਗਾ। ਤੇ ਇੱਧਰ ਆਪਾਂ ਪਰੌਂਠੇ ਰੱਖਣ ਵਾਸਤੇ ਤੇ ਆਪਣੇ ਕੋਲ ਹੈਗੀ ਆ ਪਲੇਟ। ਪਲੇਟ ਦੇ ਵਿੱਚ ਆਪਾਂ ਰੱਖ ਲਿਆ ਟਿਸ਼ੂ ਪੇਪਰ, ਜਾਂ ਆਪਾਂ ਕਾਟਨ ਦਾ ਕੱਪੜਾ ਰੱਖ ਸਕਦੇ ਹਾਂ। ਕੋਈ ਐਕਸਟਰਾ ਵਗੈਰਾ ਤੇਲ ਜਿਹੜਾ ਲੱਗਿਆ ਹੁੰਦਾ ਪਰੌਂਠਿਆਂ ਨੂੰ ਜਾਂ ਘਿਓ ਲੱਗਿਆ ਹੁੰਦਾ, ਫਿਰ ਇਹਨਾਂ ਦੇ ਉੱਤੇ ਲੱਗ ਜਾਂਦਾ ਗਾ, ਪਰ ਬਾਹਲੇ ਤਲੇ ਤਲੇ ਜਿਹੇ ਨਹੀਂ ਹੁੰਦੇ ਗੇ। ਤੇ ਇੱਧਰ ਆਪਾਂ ਹੁਣ ਚਕਲਾ ਲੈ ਲਿਆ, ਵੇਲਣਾ ਲੈ ਲਿਆ, ਤੇ ਹੁਣ ਆਪਾਂ ਪਰੌਂਠਾ ਵੇਲਾਂਗੇ।
ਪਰੌਂਠੇ ਥੋੜ੍ਹੇ ਜਿਹੇ ਮੋਟੇ ਬਣਾਵਾਂਗੇ, ਕਿਉਂਕਿ ਥੋੜ੍ਹੇ ਜਿਹੇ ਮੋਟੇ ਹੋਣਗੇ ਨਾ ਤੇ ਵਧੀਆ ਲੱਗਦੇ ਆ, ਤੇ ਸੁੱਕ ਜਿਹੇ ਜਾਂ ਪਤਲੇ ਜਿਹੇ ਹੁੰਦੇ ਨਾ, ਫਿਰ ਸੁੱਕੇ ਜਿਹੇ ਬਣ ਜਾਂਦੇ ਆ। ਪੇੜੇ ਨੂੰ ਆਪਾਂ ਸੁੱਕਾ ਆਟਾ ਲਾ ਲਿਆ ਗਾ ਥੋੜ੍ਹਾ ਜਿਹਾ, ਤੇ ਹੁਣ ਪਰੌਂਠਾ ਆਪਾਂ ਵੇਲ ਲਾਂਗੇ। ਤੇ ਜ਼ਰੂਰਤ ਪਈ ਤਾਂ ਥੋੜ੍ਹਾ ਜਿਹਾ ਸੁੱਕਾ ਆਟਾ ਹੋਰ ਲਾ ਲੇ, ਕਈ ਵਾਰ ਐਂ ਹੁੰਦਾ ਨਾ ਚਕਲੇ ਦੇ ਨਾਲ ਨਾ ਕਿਤੇ ਲੱਗ ਜਿਆ। ਹੁਣ ਆਪਾਂ ਪਰੌਂਠੇ ਨੂੰ ਵੇਲ ਲਿਆ, ਦੇਖੋ ਇੰਨਾ ਮੋਟਾ ਆਪਾਂ ਪਰੌਂਠਾ ਵੇਲ ਲਿਆ ਗਾ।
ਕੀ ਕਰੀਏ ਬੰਦੇ ਨੂੰ ਨਾ ਸੰਭਾਲਦਾ
ਤੇ ਇੱਧਰ ਆਪਾਂ ਤਵਾ ਵੀ ਹੁਣ ਗਰਮ ਕਰ ਲਿਆ ਗਾ, ਤੇ ਤਵੇ ਦੇ ਉੱਪਰ ਆਪਾਂ ਹੁਣ ਪਰੌਂਠੇ ਨੂੰ ਪਾ ਦਾਂਗੇ।
ਕੀ ਪਤਾ ਨਹੀਂ ਕਿਵੇਂ ਜਾ ਰਹੇ।
ਦੇਖੋ, ਜਦੋਂ ਸੇਕ ਲੱਗ ਗਿਆ ਨਾ, ਉਸ ਤੋਂ ਬਾਅਦ ਹੀ ਆਪਾਂ ਪਲਟਾਂਗੇ। ਹੁਣ ਪਰੌਂਠੇ ਨੂੰ ਹਲਕਾ ਜਿਹਾ ਸੇਕ ਲੱਗ ਗਿਆ, ਉੱਪਰੋਂ ਵੀ ਡਰਾਈ ਹੋ ਗਿਆ, ਆਪਾਂ ਇਹਦਾ ਪਾਸਾ ਪਲਟ ਦਿੰਦੇ ਹਾਂ। ਦੇਖੋ, ਤੇ ਹੁਣ ਆਪਾਂ ਇੱਧਰਲੇ ਪਾਸੇ ਲਾਵਾਂਗੇ ਘਿਓ। ਪਹਿਲਾਂ ਘਿਓ ਨਹੀਂ ਲਾਉਂਦੇਗੇ, ਘਿਓ ਵੀ ਵੈਸੇ ਲਾ ਸਕਦੇ ਹਾਂ ਆਪਾਂ, ਤੇਲ ਵੀ ਲਾ ਸਕਦੇ ਹਾਂ, ਉਹ ਤਾਂ ਆਪਣੀ ਆਪਣੀ ਮਰਜ਼ੀ ਹੈਗੀ ਹੈ। ਤੇ ਹੁਣ ਮੈਂ ਲਾ ਦਿੰਦੀ ਹਾਂ ਘਿਓ ਇੱਧਰਲੇ ਪਾਸੇ। ਬਹੁਤ ਵਧੀਆ ਬਣਦੇ ਆ ਇਸ ਤਰ੍ਹਾਂ ਪਰੌਂਠੇ, ਨਾਲੇ ਬਹੁਤ ਹੀ ਆਪਾਂ ਸੌਖੇ ਤਰੀਕੇ ਨਾਲ ਪਰੌਂਠੇ ਬਣਾਉਣੇ ਦੱਸੇ, ਕੋਈ ਜ਼ਿਆਦਾ ਨਹੀਂ ਗੇ ਪਰੌਂਠੇ ਬਣਾਉਣੇ ਆਪਾਂ ਔਖੇ ਦੱਸੇਗੇ। ਹਾਂਜੀ, ਦੇਖੋ ਪਰੌਂਠਾ ਆਪਾਂ ਬਣਾ ਲਿਆ, ਦੋਨੇ ਪਾਸੇ ਵਧੀਆ ਪਰੌਂਠੇ ਨੂੰ ਚੋਪੜ ਲਿਆ ਗਾ। ਦੇਖੋ ਕਿੰਨਾ ਵਧੀਆ ਪਰੌਂਠਾ ਬਣਿਆ। ਹੁਣ ਰੱਖ ਦਿੰਦੇ ਹਾਂ ਆਪਾਂ ਟਿਸ਼ੂ ਪੇਪਰ ਤੇ। ਜਿਹੜਾ ਐਕਸਟਰਾ ਘਿਓ ਹੋਊਗਾ ਨਾ, ਇਹ ਟਿਸ਼ੂ ਪੇਪਰ ਦੇ ਨਾਲ ਲੱਗ ਜੂਗਾ। ਹੁਣ ਆਪਾਂ ਦੂਜਾ ਪਰੌਂਠਾ ਵੀ ਬਣਾ ਲੈਂਦੇ ਹਾਂ। ਦੇਖੋ, ਉਸੇ ਤਰ੍ਹਾਂ ਜਦੋਂ ਸੇਕ ਲਾ ਗਿਆ, ਉਸ ਤੋਂ ਬਾਅਦ ਹੀ ਆਪਾਂ ਇਹਨੂੰ ਘਿਓ ਜਾਂ ਤੇਲ ਲਾ ਸਕਦੇ ਹਾਂ। ਹਾਂਜੀ, ਆਪਾਂ ਇੱਕ ਵਾਰੀ ਚਾਰ ਪਰੌਂਠੇ ਬਣਾ ਕੇ ਤੁਹਾਨੂੰ ਦਿਖਾਤੇ ਹੈਗੇ ਆ ਨਾ, ਪਰ ਜ਼ਿਆਦਾ ਲੌਂਗ ਵੀਡੀਓ ਬਣਦੀ ਇਸੇ ਕਰਕੇ ਫਿਰ ਮੈਂ ਚਾਰ ਜਿਹੜੇ ਪਰੌਂਠੇ ਬਣਾ ਕੇ ਤਿਆਰ ਕੀਤੇ ਹੈਗੇ ਆ। ਤੇ ਪਰੌਂਠੇ ਦੇ ਨਾਲ ਰੱਖ ਦਾਂਗੇ ਆਪਾਂ ਹੁਣ ਦਹੀਂ। ਦਹੀਂ ਦੇ ਵਿੱਚ ਆਪਾਂ ਪਾਈ ਹੈਗੀ ਆ ਲਾਲ ਮਿਰਚ ਪਾਊਡਰ ਤੇ ਥੋੜ੍ਹਾ ਜਿਹਾ ਪਾਇਆ ਆਪਾਂ ਨਮਕ, ਦੇਖੋ। ਤੇ ਨਾਲ ਰੱਖ ਦਾਂਗੇ ਆਪਾਂ ਔਲਿਆਂ ਦਾ ਅਚਾਰ। ਇਹ ਅਚਾਰ ਮੈਂ ਘਰੇ ਪਾਇਆ ਹੈਗਾ ਤੇ ਬਹੁਤ ਵਧੀਆ ਬਣਿਆ ਇਹ ਵੀ ਔਲਿਆਂ ਦਾ ਅਚਾਰ, ਦੇਖੋ।
ਬਹੁਤ ਸੋਹਣੀ ਥਾਲੀ ਸਜਾਤੀ।
ਤੇ ਆਪਾਂ ਹੁਣ ਇਹ ਥਾਲੀ ਸਜਾਤੀ ਆ, ਤੇ ਹੁਣ ਆਪਾਂ ਟੇਸਟ ਵੀ ਕਰਦੇ ਆ ਕਿੱਦਾਂ ਦੇ ਬਣੇ ਹੈਗੇ ਆ ਪਰੌਂਠੇ। ਇਹ ਗਰਮ ਆ। ਸੱਚੀ ਪਰੌਂਠੇ ਬਹੁਤ ਸਵਾਦ ਬਣੇ ਹੈਗੇ ਆ। ਨਾਲੇ ਨਾਰਮਲੀ ਆਪਾਂ ਪਰੌਂਠੇ ਬਣਾਏ ਹੈਗੇ ਮੂਲੀ ਦੇ, ਕੋਈ ਜ਼ਿਆਦਾ ਨਹੀਂ ਆਪਾਂ ਵੀ ਹੋਰ ਵੀ ਸਮਾਨ ਪਾਇਆ, ਸਿਰਫ ਆਪਾਂ ਮਸਾਲੇ ਤੇ ਮੂਲੀ ਜਿਹੜੀ ਐਡ ਕੀਤੀ ਹੈਗੀ ਆ। ਦੇਖੋ ਕਿੰਨੇ ਸੌਫਟ ਬਣੇ ਹੈਗੇ ਆ ਮੂਲੀ ਦੇ ਪਰੌਂਠੇ। ਇੱਧਰੋਂ ਦੇਖੋ ਕਿੰਨੇ ਵਧੀਆ ਬਣੇ ਨਾ, ਵਿੱਚ ਮੂਲੀ ਪੂਰੀ ਭਰੀ ਭਰੀ ਮੂਲੀ ਹੈਗੀ ਆ। ਇਹਨਾਂ ਪਰੌਂਠਿਆਂ ਨੂੰ ਤੁਸੀਂ ਔਲਿਆਂ ਨਾਲ ਵੀ ਖਾ ਸਕਦੇ, ਔਲਿਆਂ ਦੇ ਅਚਾਰ ਨਾਲ ਵੀ ਖਾ ਸਕਦੇ ਆ, ਅੰਬ ਦੇ ਅਚਾਰ ਨਾਲ ਵੀ ਖਾ ਸਕਦੇ ਆ, ਦਹੀਂ ਦੇ ਨਾਲ ਵੀ ਖਾ ਸਕਦੇ ਆ। ਪਰੌਂਠੇ ਬਹੁਤ ਜ਼ਿਆਦਾ ਇਹ ਸਵਾਦ ਲੱਗਦੇ ਆ। ਤੇ ਵੈਸੇ ਵੀ ਤੁਸੀਂ ਚਾਹ ਦੇ ਨਾਲ ਵੀ ਇਹ ਪਰੌਂਠੇ ਖਾ ਸਕਦੇ ਆ, ਤਾਂ ਵੀ ਪਰੌਂਠੇ ਬਹੁਤ ਜ਼ਿਆਦਾ ਸਵਾਦ ਲੱਗਦੇ ਆ। ਤੇ ਇੱਥੇ ਫਿਰ ਆਪਾਂ ਵਲੌਗ ਦਾ ਕਰਦੇ ਆ ਐਂਡ। ਤੇ ਤੁਹਾਨੂੰ ਵਲੌਗ ਵਧੀਆ ਲੱਗਾ ਹੋਵੇ ਤੇ ਸਾਡੇ ਵਲੌਗ ਨੂੰ ਤੁਸੀਂ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਆ ਕਰੋ, ਲਾਈਕ ਵੀ ਕਰ ਦਿਆ ਕਰੋ ਤੇ ਚੈਨਲ ਤੁਸੀਂ ਜ਼ਰੂਰ ਸਬਸਕ੍ਰਾਈਬ ਕਰ ਦਿਓ। ਤੇ ਮਿਲਾਂਗੇ ਕਿ ਆਪਾਂ ਨਿਊ ਵਲੌਗ ਦੇ ਨਾਲ। ਤੇ ਵਲੌਗ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਸਤਿ ਸ਼੍ਰੀ ਅਕਾਲ ਜੀ।